ਪਿੱਛੋਂ ਤੋਂ ਲੈ ਕੇ ਮਾੜਾ ਦਿਖਾ ਕੈਮਰਾ ਮਾਰ ਕੇ, ਪਿੱਛੋਂ ਤੋਂ ਲੈ ਕੇ, ਇੱਧਰ ਆ ਜਾ ਹੁਣ। ਪਿੱਛੋਂ ਤੋਂ ਲੈ ਕੇ ਥੋੜਾ ਸਾਰਾ ਜਾਮ ਲੱਗਿਆ ਪਿਆ ਇਹ। ਸਾਰਿਆਂ ਨੂੰ ਹੀ, ਲੋਕਾਂ ਨੂੰ, ਅਸੀਂ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਵੀਰਾਂ ਨਾਲ ਇੱਥੇ ਆ ਕੇ ਕੋਈ ਮਤਲਬ ਜਿੱਦੇ ਨਾ, ਕਿਉਂਕਿ ਸਾਡੀ ਮਜਬੂਰੀ ਹੈ। ਤੁਸੀਂ ਸਾਰੇ ਜਾਣੇ ਸਾਡੇ ਇਸ ਪੰਜਾਬ ਬੰਦ ਦਾ ਸਮਰਥਨ ਦਿਓ। ਤੁਸੀਂ ਸਮਰਥਨ ਦਿਓਗੇ ਤਾਂ ਹੀ ਕੋਈ ਸਰਕਾਰਾਂ ਦੇ ਪ੍ਰਭਾਵ ਪਊ, ਤਾਂ ਹੀ ਕੋਈ ਸਰਕਾਰਾਂ ਦੇ ਅਸਰ ਪਊਗਾ। ਬਹੁਤ ਸਾਰੇ ਭਰਾਵਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਤੁਸੀਂ ਜਾ ਕੇ ਦੇਖੋ ਜੀ, ਆਪਣੇ ਮੰਤਰੀਆਂ ਦੇ ਘਰ ਘੇਰ ਲਓ, ਉਹਨਾਂ ਦੇ ਘਰ ਘੇਰ ਲਓ। ਅਸੀਂ ਸਾਰਿਆਂ ਦੇ ਘਰ ਘੇਰਨਾ ਜਾਣਦੇ ਹਾਂ, ਸਾਨੂੰ ਸਾਰਿਆਂ ਨੂੰ ਪਤਾ। ਅਸੀਂ ਜਿਹੜੇ ਅੰਦੋਲਨਕਾਰੀ ਲੋਕ, ਇਹਨਾਂ ਨੂੰ ਸਾਰੇ ਤਰੀਕੇ ਪਤਾ ਹੁੰਦਾ, ਅਲੱਗ-ਅਲੱਗ ਤਰੀਕੇ ਅੰਦੋਲਨ ਲਈ ਅਪਣਾਉਣੇ ਪੈਂਦੇ ਨੇਗੇ। ਤੇ ਸਾਰੇ ਹੀ ਭਰਾ ਸਾਡੇ ਮਿੱਟੀ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇਗੇ, ਕਿਸੇ ਦਾ ਜੀ ਨਹੀਂ ਕਰਦਾ। ਅੱਜ 35ਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠੇ ਨੂੰ ਡੱਲੇਵਾਲ ਸਾਹਿਬ ਨੂੰ। ਕੌਣ ਅੱਜ ਦੀ ਘੜੀ ਦੇ ਵਿੱਚ ਆਪਣਾ ਆਪ ਦਾਅ ਤੇ ਲਾ ਕੇ ਕੋਈ ਲੀਡਰ ਬੈਠ ਸਕਦਾ? ਇਸ ਕਰਕੇ ਸਾਰੇ ਹੀ ਜਿੰਨੇ ਵੀ ਵਰਗ ਨੇਗੇ, ਸਾਰੇ ਹੀ ਵਰਗ, ਵਪਾਰੀ ਵਰਗ ਦੀ ਗੱਲ ਕਰੀਏ ਤੇ ਹੋਰ ਜਿੰਨੇ ਵੀ ਮੁਲਾਜ਼ਮ ਵਰਗ ਦੀ ਗੱਲ ਕਰੀਏ, ਸਟੂਡੈਂਟ ਵਰਗ ਦੀ ਗੱਲ ਕਰੀਏ, ਸਾਰੇ ਵਰਗਾਂ ਨੂੰ ਬੇਨਤੀ ਹੈ ਵੀ ਸਾਰਾ ਇਸ ਪੰਜਾਬ ਬੰਦ ਦਾ ਸਮਰਥਨ ਦਿਓ। ਸਾਰੇ ਥਾਵਾਂ ਤੇ ਸੜਕਾਂ ਬੰਦ ਹੋ ਚੁੱਕੀਆਂ ਨੇਗੀਆਂ। ਜੇਕਰ ਤੁਸੀਂ ਆਪਣਾ ਇੱਥੇ ਨਹੀਂ ਆ ਸਕਦੇ ਤਾਂ ਘਰਾਂ ਦੇ ਵਿੱਚ ਸਮਰਥਨ ਦਿਓ। ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹ ਸਾਰੇ ਜਾਣੇ ਸੜਕਾਂ ਤੇ ਨਿਕਲ ਕੇ ਤੁਸੀਂ ਆਓ, ਆ ਕੇ ਤੁਸੀਂ ਅੰਦੋਲਨਾਂ ਦੇ ਵਿੱਚ ਬੈਠ ਕੇ ਸਾਡੀਆਂ ਗੱਲਾਂ ਬਾਤਾਂ ਸੁਣੋ, ਸਾਡੀਆਂ ਮੰਗਾਂ ਕੀ ਨੇ, ਅਸੀਂ ਚਾਹੁੰਦੇ ਕੀ ਆ, ਅਸੀਂ ਕਿਵੇਂ ਚਾਹੁੰਦੇ ਆ ਕਿ ਇਸ ਜਿਹੜੀ ਕਿ ਅਸੀਂ ਪੰਜਾਬ ਦੀ ਇਸ ਧਰਤੀ ਨੂੰ ਬਚਾਉਣਾ, ਖੇਤੀਬਾੜੀ ਨੂੰ ਕਿਵੇਂ ਬਚਾਉਣਾ, ਬਾਬੇ ਨਾਨਕ ਦੇ ਕਿੱਤੇ ਨੂੰ ਕਿਵੇਂ ਬਚਾਉਣਾ। ਤੁਸੀਂ ਇੱਕ ਗੱਲ ਦੱਸੋ, ਡੇਢ ਮਹੀਨਾ ਇਸ ਵਾਰੀ ਕਿਸਾਨ ਮੰਡੀਆਂ ਦੇ ਵਿੱਚ ਰੁਲਿਆ, 2.5 ਮਹੀਨੇ ਮਜ਼ਦੂਰ ਮੰਡੀਆਂ ਦੇ ਵਿੱਚ ਰੁਲਿਆ। 15 ਕਿਲੋ ਸਾਡੀ ਕਾਟ ਕੱਟੀ ਗਈ ਆ, ਸਾਡੀ ਝੋਨੇ ਦੀ 15 ਕਿਲੋ ਕਾਟ 100 ਕਿਲੋ ਮਗਰ। ਕਿੱਡਾ ਵੱਡਾ ਸਾਡਾ ਨੁਕਸਾਨ ਹੋਇਆ, ਸਾਡਾ ਜੀ ਕਰਦਾ? ਦੱਸੋ ਬਾਈ, ਜੇ ਅਸੀਂ ਇਹ ਲੜਾਈ ਨਾ ਲੜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕਿਹਨੇ ਫਸਲਾਂ ਖਰੀਦਣੀਆਂ, ਕਿਹਨੇ ਸਾਨੂੰ ਪੁੱਛਣਾ? ਸਾਡਾ ਕਿੱਡੀ ਵੱਡੀ ਸਾਡਾ ਕਟਾਅ ਹੋਇਆ, ਕਿੰਨੀਆਂ ਸਾਡੀਆਂ ਫਸਲਾਂ, 15 ਕਿਲੋ ਅਸੀਂ 100 ਕਿਲੋ ਮਗਰ ਅਸੀਂ ਝੋਨਾ ਦਿੱਤਾ, ਇੰਨੇ ਸਾਡਾ ਨੁਕਸਾਨ ਹੋਇਆ। ਡੇਢ ਮਹੀਨਾ ਸਾਡਾ ਮੰਡੀਆਂ ਦੇ, 2.5 ਮਹੀਨੇ ਸਾਡਾ ਮੰਡੀਆਂ ਦੇ ਵਿੱਚ ਮਜ਼ਦੂਰ ਰਲਿਆ। ਮਜ਼ਦੂਰ ਦੀ ਦਿਹਾੜੀ 200 ਰੁਪਏ ਬਣੀ ਹੈ ਇਸ ਵਾਰੀ। ਐਡਾ ਵੱਡਾ ਸਾਡਾ ਨੁਕਸਾਨ ਹੋਇਆ, ਸਾਡਾ ਜੀ ਕਰਦਾ ਲੜਨ ਨੂੰ? ਵੱਡੇ ਜਿਹੜੇ ਲੋਕ ਨੇ, ਅਮੀਰ ਲੋਕ ਨੇ, ਉਹ ਸਾਡੀਆਂ ਫਸਲਾਂ ਦਾ ਕਿਵੇਂ ਆਪ ਮੁੱਲ ਲਾਉਂਦੇ ਨੇ, ਕਿਵੇਂ ਉਹਨਾਂ ਦੇ ਕਰਜ਼ੇ ਮਾਫ ਹੁੰਦੇ ਨੇਗੇ ਵੱਡੇ ਅਮੀਰ ਕਾਰਪੋਰੇਟ ਘਰਾਣਿਆਂ ਦੇ, ਅਡਾਨੀ ਅਡਵਾਨੀ ਵਰਗਿਆਂ ਦੇ। ਆਹ ਜਿਹੜਾ ਡਾਈਂਗ ਫੈਕਟਰੀਆਂ ਦੀ ਇਹਨਾਂ ਦੀ ਗੱਲ ਕਰੋ, ਲੁਧਿਆਣੇ ਵਾਲਿਆਂ ਦੀ, ਇਹ ਪਾਣੀ ਜਿਹੜਾ ਗੰਧਲਾ ਕਰੀ ਜਾਂਦੇ ਨੇ, ਇਹਨਾਂ ਦੀਆਂ ਫੈਕਟਰੀਆਂ ਕਿਉਂ ਨਹੀਂ ਬੰਦ ਹੁੰਦੀਆਂ? ਇਹਨਾਂ ਦਾ ਕਿਉਂ ਨਹੀਂ ਨੁਕਸਾਨ ਹੁੰਦਾ? ਕਿਉਂਕਿ ਸਰਕਾਰਾਂ ਨੂੰ ਫੰਡ ਦਿੰਦੇ ਨੇ, ਇਹ ਪੈਸਾ ਦਿੰਦੇ ਨੇ ਨਾ, ਸਿਰ ਤੋਂ ਸਰਕਾਰਾਂ ਚੱਲਦੀਆਂ ਨੇ। ਸਾਨੂੰ ਸਾਰੀਆਂ ਗੱਲਾਂ ਦਾ ਪਤਾ, ਇਸ ਕਰਕੇ ਸਾਡਾ ਚੁੱਪ ਕਰਕੇ ਸਮਰਥਨ ਦਿਓ ਵੀਰੋ। ਤੁਹਾਡਾ ਧੰਨਵਾਦ ਸਾਡੇ ਸਾਰੇ ਭਰਾਵਾਂ ਦਾ। ਆਹ ਸਾਡੇ ਜਿੰਨੇ ਵੀ ਸਾਡੇ ਕਾਲੇ ਕੰਦੋਂ ਭਰਾ ਖੜੇ ਨੇ, ਸਾਡੀ ਬਰਨਾਲਾ ਤੋਂ ਸਾਡੀ ਸਾਰੀ ਯੂਨਿਟ ਖੜੀ ਹੈ ਤੇ ਸਾਡਾ ਜਿਹੜਾ ਆਪਾਂ ਇਹ ਟੋਲ ਆ, ਸਾਡਾ ਸਾਰਾ ਆਪਣਾ ਇਹ ਟੋਲ ਆ, ਹਾਂ, ਬਡਬਰ ਵਾਲਾ ਟੋਲ, ਇਹ ਬਡਬਰ ਵਾਲਾ ਟੋਲ ਆ ਵੀਰੋ। ਸਾਡੇ ਇੱਥੇ ਸਾਰੇ ਪਿੰਡਾਂ ਦਾ ਇੱਥੇ ਸਾਰਾ ਇਕੱਠੇ ਹੋ ਕੇ ਆਈ ਜਾਂਦੇ ਨੇ ਭਰਾ, ਬਹੁਤ ਗਿਣਤੀ ਦੇ ਵਿੱਚ ਆ ਗਏ, ਬਾਕੀ ਆਈ ਜਾਂਦੇ ਨੇ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਲੜਾਈ ਲੜ ਰਹੇ ਨੇ। ਇਹ ਤਾਂ ਸੰਘਰਸ਼ੀ ਯੋਧੇ ਨੇ ਸਾਡੇ ਸਾਰੇ, ਸੰਘਰਸ਼ੀ ਯੋਧੇ ਕਿਤੇ ਖਨੌਰੀ ਤੇ ਕਿਤੇ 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 ਜਿੱਥੇ ਡਿਊਟੀ ਲੱਗਦੇ ਨੇ ਹੁੰਦੇ ਨੇ। ਧੰਨਵਾਦ ਇਹਨਾਂ ਸਾਰੇ ਹੀ ਸਾਡੇ ਭਰਾਵਾਂ ਦਾ। ਅੱਗੇ ਚੱਲਦੇ ਹਾਂ।